ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਪੰਚ ਸਾਹਿਬ ਪਹੁੰਚ ਚੁੱਕੇ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਮਾੜਾ ਕੈਮਰਾ ਘੁਮਾਓ। ਮਈਆਂ ਜੀ ਤੁਹਾਡਾ ਬਾਈ ਕੋਲ ਹੈਗਾ ਜੀ ਤਿੰਨ ਚਾਰ ਹੀ, ਪਰ ਦੋਵੇਂ ਨੀਲੀ ਦੀਆਂ ਕੁਆਲਿਟੀ ਵੱਡੀਆਂ ਮਈਆਂ ਲੈ ਕੇ ਆਂਦੀਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਠੀਕ ਠਾਕ, ਵਧੀਆ, ਤੁਸੀਂ ਦੱਸੋ?
ਹਾਂਜੀ, ਮੇਰਾ ਜੀ।
ਸਿਹਤਾਂ ਵਧੀਆ?
ਹਾਂਜੀ, ਸਭ ਠੀਕ ਹੈ।
ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਸਾਰਿਆਂ ਨੂੰ ਪਿਆਰ ਭਰੀ ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ, ਚੜ੍ਹਦੀ ਕਲਾ 'ਚ ਰੱਖੇ।
ਸਤਿ ਸ੍ਰੀ ਅਕਾਲ। ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਟਾਈਮ ਦਿਆ ਕਰੋ।
ਹਾਂਜੀ।
ਵੱਧ ਤੋਂ ਵੱਧ ਬਜ਼ੁਰਗਾਂ ਕੋਲ ਬੈਠਿਆ ਕਰੋ।
ਬਿਲਕੁਲ।
ਠੀਕ ਆ ਨਾ?
ਹਾਂਜੀ।
ਕਿਉਂਕਿ ਬਜ਼ੁਰਗ ਜਿਹੜੇ ਇਕੱਲੇ ਪੈਂਦੇ ਜਾਂਦੇ ਆ, ਕੋਈ ਯੂਥ ਜਿੰਨਾ ਵੀ ਆ ਬਾਹਰ ਚਲੇ ਗਿਆ ਵਾ ਤੇ ਬਜ਼ੁਰਗ ਵਿਚਾਰੇ ਇਕੱਲੇ।
ਬਿਲਕੁਲ ਜੀ।
ਤੇ ਇਹ ਨਹੀਂ ਵੀ ਆਪਣੇ ਮਾਂ ਪਿਓ, ਜੇ ਕੋਈ ਚਾਚਾ ਤਾਇਆ ਬੈਠਾ ਵਾ ਤੇ ਉਹਦੇ ਨਾਲ ਵੀ 10 ਮਿੰਟ ਗੱਪਸ਼ਪ ਚਾਚੇ ਤਾਏ ਵੀ ਮਾਂ ਪਿਓ ਹੀ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਵਾ ਨਾ, ਉਹ ਵੀ ਆਪਣੇ ਮਾਂ ਪਿਓ ਹੀ ਆ।
ਲਾਇਆ ਕਰੋ, ਸਹੀ ਗੱਲ, ਸਹੀ ਗੱਲ। ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਤੇ ਇਸ ਕਰਕੇ ਆਂਢ ਗੁਆਂਢ ਦਾ ਵੀ ਖਿਆਲ ਰੱਖਿਆ ਕਰੋ। ਤੇ ਬਸ ਇੰਨੀਆਂ ਕੁ ਬੇਨਤੀਆਂ ਵਾ, ਕਿਉਂਕਿ ਅੱਜ ਤਰੀਕ 12 ਹੈਗੀ ਆ।
ਅੱਜ ਹੀ ਵੀਡੀਓ ਆ
ਤੇ ਅੱਜ ਹੀ ਤੁਹਾਨੂੰ ਵੀਡੀਓ ਆ ਜਾਣੀ ਹੈਗੀ ਆ। ਹਾਂਜੀ। ਤੇ ਚੀਜ਼ਾਂ ਵੀ ਤੋਹਫਾ ਹੀ।
ਤੋਹਫਾ ਹੀ।
ਤੋਹਫਾ ਹੀ।
ਬਿਲਕੁਲ।
ਸੰਦੀਪ, ਇੱਕ ਕਰਾਂ ਵੇਖ।
ਆ ਦਿਖਾ।
ਐਡੀ ਝੋਟੀ ਕਦੀ ਨੀਲੀ ਪਾਈ ਆ?
ਨਹੀਂ ਭਾਈ।
ਵੇਖ, ਧੁੰਨ ਤੇ ਵੀ ਦੋ ਮਈਆਂ ਦੇ ਨਿਸ਼ਾਨ ਮਿਲੂਗਾ।
ਬਾਹਲੀ ਵੱਡੀ ਮੈਂਹ ਬਾਈ। ਹਾਂ।
ਨੀਲੀ ਦੀਆਂ ਪਿਓਰ। ਆ ਮਈ 15 ਲੈ ਜੇ, 20 ਲੈ ਜੇ, ਬਗਾਨੇ ਘਰ ਦੀ ਆ।
ਹਾਂਜੀ।
ਜੇ 5-7 ਦਿਨ ਉੱਤੇ ਵੀ ਖੜਦੀ ਤੇ 5 ਤੋਂ 7 ਹਜ਼ਾਰ ਵਧਾਉਂਦੀ ਆ।
ਵਧਾਉਂਦੀ ਆ, ਬਿਲਕੁਲ, ਬਿਲਕੁਲ।
ਘਟਾਉਂਦੀ ਨਹੀਂ।
ਨਹੀਂ, ਘਟਾਉਂਦੀ।
ਇੱਧਰ ਵੇਖ।
ਆਹ ਦਿਖਾਓ।
ਰੋਜ਼ 1000 ਰੁਪਈਆ ਜਿਹੜਾ ਨਾ, ਇੱਧਰ ਵੇਖ, ਇੱਧਰ ਵੇਖ, ਇੱਧਰ ਵੇਖ।
ਹਾਂ, ਸੀਲ, ਕਿੱਡਾ ਸੀਲ ਪਾਉਣੀ।
ਇੱਧਰ ਵੇਖ ਸੀਲ ਪਾਉਣਾ। ਨਹੀਂ ਤੇ ਐਡੀ ਮੈਂਹ ਕਿਤੇ ਐਦਾਂ ਹੱਥ ਰੱਖਣਾ ਪੈਂਦਾ ਮਹੀਂ ਤੇ।
ਬਾਹਲੀ ਵੱਡੀ ਮੈਂਹ। ਬਾਈ ਜੀ, ਆਪ ਇੱਥੋਂ ਲਿਆਈਆਂ ਨੇ, ਉਧਰੋਂ ਆਈਆਂ?
ਇਹ ਨਹੀਂ ਦੱਸਣਾ ਕਿਸੇ ਨੂੰ।
ਚਲੋ ਠੀਕ ਹੈ।
ਇਹ ਇੱਥੋਂ ਫੇਲ ਹੋਣੀਆਂ ਨਾ ਜੇ।
ਹਾਂ।
ਉੱਥੋਂ ਫੇਲ ਹੋਣੀਆਂ।
ਨਹੀਂ, ਠੀਕ ਆ, ਆ ਜਾਓ ਕਰੋ ਨੇ।
ਇੱਧਰ ਫੇਰ ਨਾ, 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 ਇਹ ਪਰਦਾ ਤੇ ਰੱਖਣਾ ਨਾ।
ਨਹੀਂ, ਉੱਥੇ ਪਹੁੰਚ ਜਾਣਗੇ ਸਾਰੇ।
ਇੱਧਰ ਆ ਮੇਰਾ ਵੀਰ, ਇੱਕ ਫੋਟੋ ਲਾ ਦੇ।
ਹਾਂ।
ਇਹਨੇ ਕਿਹੜਾ ਸਦਾ ਰਹਿਣਾ।
ਹਾਂ।
ਇਹ ਤੇ ਗਈ, ਗਈ, ਗਈ।
ਗਈ ਬਸ। ਚਲੋ, ਤੋਰੋ।
ਇੰਨੀ ਠੰਡੀ ਮੈਂਹ। ਆ ਲੈ ਛੱਡ ਦੇ।
ਚੱਕੋ ਜੀ।
ਆ ਲੈ।
ਆ ਵੇਖੋ ਕਿਉਂ, ਆ ਚੀਜ਼ਾਂ ਵੇਖਣ ਵਾਲੀਆਂ।
ਹਾਥੀ ਆ, ਮੈਂਹ ਕਾਹਦੀ ਆ।
ਤੋਰੋ ਜੀ।
ਲੈ। ਤੋਰ।
ਗਰੰਟੀ ਦਾ ਦੁੱਧ ਹੀ ਫਿਰ ਹੁਣ ਬਾਬਾ ਜੀ ਕਿ ਹੱਦੋਂ ਹਾਂ, ਤੋਰੋ ਜੀ।
ਦੁੱਧ ਕਿਸਮਤ ਦਾ। ਚੱਲ, ਚੱਲ।
ਲਓ ਜੀ, ਵੇਖੋ ਕਰਾਂ ਦੀ।
ਵੇਖ ਮੈਂਹ ਸੰਦੀਪ, ਬਹੁਤੀ ਉੱਚੀ ਲੰਮੀ, ਅਜੇ 15-20 ਦਿਨ ਮੈਂਹ ਖੜਦੀ ਆ।
ਝਾਲਰ ਝੁੱਲਰ ਲੈ ਜਾਣੇ ਬਾਈ ਜੀ, ਲੈ ਜਾਣੇ, ਬਹੁਤ
ਅਜੇ ਖੁੱਲੀ 15-20 ਦਿਨ ਖੜਦੀ, ਬਹੁਤ ਵੱਡੀ ਮੈਂਹ ਆ।
ਵੱਡੀ ਮੈਂਹ ਹੈ ਜੀ। ਠੀਕ ਆ। ਵੱਡੀ ਮੱਝ ਆ ਪੂਰੀ।
ਹਾਂ।
ਹਾਂਜੀ।
ਸੰਦੀਪ ਜੀ, ਅੱਜ ਦੇ ਸਮੇਂ 'ਚ ਹੁਣ ਮੈਂਹ ਜਿਹੜੀ ਆ, ਉਹ 1,33,000 ਦੀ ਦਵਾਂਗੇ।
ਦੇਣੀ ਆ ਬਸ।
500 ਛੋੜ, 1 ਲੱਖ ਸਾਢੇ 32 ਦੀ, ਰੇਟ ਫਿਕਸ ਹੋਣਗੇ। ਇਹ 15 ਲੈ ਜੇ, ਇਹ 20 ਲੈ ਜੇ, ਉਹ ਕਿਸੇ ਦੀ ਕਿਸਮਤ।
ਬਿਲਕੁਲ ਜੀ।
ਜੇ 2, 4, 10 ਦਿਨ ਵੱਧ ਘੱਟ ਖੜਦੀ ਹੈ ਤੇ ਰੁਪਈਏ ਰੋਜ਼ ਬਣਾਉਂਦੀ ਆ।
ਬਿਲਕੁਲ ਜੀ, ਬਿਲਕੁਲ।
ਘਟਾਉਂਦੀ।
ਬਿਲਕੁਲ।
ਆ ਵੀ ਨੀਲੀ ਦਾ।
ਇਹ ਵੀ ਨੀਲੀ।
ਵੇਖ।
ਲਓ ਜੀ, ਇਹ ਵੀ ਨੀਲੀ ਰਾਵੀ, ਚੈੱਕ ਕਰੋ।
ਵੇਖ।
ਬਾਈ ਜੀ, ਇਹ ਵੀ ਗੱਭਣ?
ਵੇਖ।
ਠੀਕ ਹੈ ਫਿਰ।
ਵੇਖ ਪਿੱਠ ਪੁੜਾ। ਰਾਜੀ ਵੇਖ ਮੱਹੀਂ।
ਵੱਡੀਆਂ ਮਈਆਂ ਜੀ, ਤੋਰੋ। ਲਓ ਜੀ।
ਵੇਖ ਮੱਹੀਂ।
ਇਹ ਵੀ ਲੈ ਜਾਓ ਨਾ ਜੀ ਹਫ਼ਤਾ ਕੁ।
ਅੱਜ ਲੈ ਜੂ ਮੱਹੀਂ। ਬਾਹਲੀ ਖਰੀ ਮੱਹੀਂ ਵਾ। ਇੱਕ ਵਾਰ ਮੂੰਹ ਮਾਂ ਵਿਖਾਓ ਇਹਦਾ ਵੀ ਮੱਹੀਂ।
ਦਿਖਾਓ ਜੀ, ਚਲੋ। ਠੀਕ ਆ।
ਵੇਖ ਮੂੰਹ ਮੱਹੀਂ ਦਾ। ਅਜੇ ਸੰਦੀਪ ਬਹੁਤ ਇਹਨਾਂ ਦੇ ਘਰੋਂ ਨੀਲੀਆਂ ਲਿਆਉਣੀਆਂ। ਮੱਹੀਂ ਰਾਜੀ ਵੇਖ ਕਿੰਨੀ ਸੰਦੀਪ, ਉੱਪਰੋਂ ਵਿਖਾ ਮੱਹੀਂ ਰਾਜੀ ਕਿੰਨੀ ਆ।
ਠੀਕ ਹੈ ਜੀ। ਆ ਜਾਓ ਜੀ, ਆ ਜਾਓ, ਆ ਜਾਓ।
ਫੁੱਲ ਰਾਜੀ, ਫੁੱਲ ਕੁਆਲਿਟੀ। ਹਾਂ। ਸਿੰਗ, ਮੂੰਹ, ਥਣ, ਹਰ ਚੀਜ਼ ਕੋਈ।
ਇਹਦਾ ਮੁੱਲ ਜੀ?
ਇਹਦਾ 1,14,000। ਹਾਂਜੀ। 500 ਛੋੜ, 1,13,500।
ਦੇਣੀ, ਦੇਣੀ ਆ, ਚਲੋ।
ਇਹ ਜਿਹੜੀ ਦੇਣੀ ਆ, ਇੰਨੇ ਹੈਗੀ।
ਬਸ, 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 ਠੀਕ।
ਇਹ ਤੋਂ ਘੱਟ ਨਹੀਂ ਦੇਣੀ ਹੈਗੀ।
ਠੀਕ ਹੈ।
ਠੀਕ ਆ ਨਾ?
ਆਹ ਜੀ।
ਇਹ ਜਰਸੀ ਦਾ ਤੋਹਫਾ।
ਹਾਂਜੀ।
ਇਹ ਸੰਦੀਪ ਜੀ ਹੁਣੇ ਲਿਆਂਦੀ ਆ। ਹਾਂ। ਅੱਜ 12 ਤਰੀਕ ਆ, ਕੱਲ੍ਹ ਰਾਤੀਂ ਗੱਭਣ ਮੱਹੀਂ ਲਈ ਸੀ ਆਪਾਂ। ਤੇ ਮਤਲਬ ਗੱਭਣ ਗਾਂ ਲਈ ਸੀ। ਟੌਪ ਦੀ ਜਰਸੀ, ਟੌਪ ਦੀ ਵੱਛੀ ਮਗਰ।
ਮਗਰ ਵੱਛੀ
ਤੇ ਅੱਜ ਹੀ ਸੂਈ ਜੇ। ਹੁਣ ਇਹ ਠੰਡੀ, ਕੋਈ ਰੱਸੀ, ਕੋਈ ਮਸਲਾ ਨਹੀਂ ਇਸ ਚੀਜ਼ ਨਾਲ ਹੋਊਗਾ ਵੀ ਜਿੱਦਾਂ ਮਰਜ਼ੀ, ਮਸਲਾ ਹੀ ਨਹੀਂ ਇਸ ਚੀਜ਼ ਦਾ ਕੋਈ ਵੀ ਇਹਦਾ। ਤੇ ਵੱਛੀ ਵੀ ਟੌਪ ਦੀ ਮਗਰ।
ਹਾਂ, ਆ ਦੇਖੋ।
ਹਾਂ, ਅਜੇ ਦੁੱਧ ਕੋਈ ਨਹੀਂਗਾ, ਥਣ ਵਗਦਿਆਂ ਜਦੋਂ ਇੱਕ ਵਾਰ ਮਾੜਾ ਵਿਖਾ ਦਿਓ ਥਣ ਥੁਣ ਦੀ ਕੁਆਲਿਟੀ। ਹੁਣ ਅੱਜ ਤੋਂ ਬਾਅਦ ਚੋ।
ਠੀਕ ਆ।
ਤੇ ਪਾਓ।
ਬਸ, ਬਿਲਕੁਲ।
ਠੀਕ ਆ ਨਾ?
ਬਿਲਕੁਲ ਜੀ।
ਦੁੱਧ ਹੁੰਦਾ ਚੌਥੇ, ਪਹਿਲਣ ਵੱਛੀ ਆ, ਪੰਜਾਂ ਚੌਂ ਦਿਨਾਂ ਨੂੰ ਦੁੱਧ ਦੀ ਕੋਈ ਗਰੰਟੀ ਦਵਾਂਗੇ ਜੇ ਨਾ ਵਿਕੀ ਤੇ।
ਠੀਕ ਆ।
ਪਰ ਜਿੰਨਾ ਇਹਦਾ ਮੁੱਲ ਕਰਨਾ ਨਾ, ਇਹ 24 ਘੰਟੇ ਫੋਨ ਬਿਜੀ ਆਊ।
ਬਿਜੀ ਰਹਿਣਾ, ਬਸ ਠੀਕ ਆ। ਹਾਂਜੀ।
48,000 ਮੁੱਲ ਆ, 500 ਛੋੜ, 47,500 ਦੀ ਦਵਾਂਗੇ।
ਜਾਣ ਦਿਓ।
ਥਣ ਵਗਦਿਆਂ ਚ ਦੇਣੀ ਜੇ।
ਬਿਲਕੁਲ।
ਦੁੱਧ ਜਿਹੜਾ ਵਾ ਪਾਓ ਤੇ ਚੋ। ਆਹ ਵੱਛੀ ਵੇਖ ਕੇ ਕਰਾਂ ਮਾੜੀ। ਬਸ। ਸੀਲ ਠੰਡੀ, ਕੋਈ ਰੱਸੀ ਨਹੀਂ ਪਾਉਣੀ। ਵੇਖ ਬੱਚਾ, ਜ਼ਿਆਦਾ ਸਿਰਾ ਬੱਚਾ ਹੈਗਾ।
ਆਹ ਮਾਤਾ ਵਾਲੀ ਰਹਿ ਗਈ ਜੀ ਫਿਰ?
ਇਹ ਮਾਤਾ ਉਹ 15 ਦਿਨ ਦੇ, ਮਾਤਾ ਆਂਹਦੀ 20 ਲੈਣਾ ਵਾ। ਹਾਂਜੀ। ਤੇ ਮੈਂ ਕਿਹਾ ਵੀ ਪੱਠੇ ਖਾ ਲੈਣ ਦੇ, ਫਿਰ ਮਹੀਨਾ ਆਪੇ ਤਿਆਰ ਕਰਕੇ ਤੈਨੂੰ 20 ਵੱਟ ਕੇ ਦੇ।
ਮੈਂ ਵੇਚੋ ਪਰੇ, ਕੋਈ ਨਹੀਂ, ਜਾਣ ਦੇ।
ਚੱਲ ਭਾ।
ਚੱਲਣ ਦੇ।
ਪੁੱਛ ਲਾਂਗੇ।
ਜਾਣ ਦੇ।
ਉਹਦੀ ਮਰਜ਼ੀ ਹੋਊ ਤੇ ਠੀਕ ਆ, ਨਹੀਂ ਤੇ ਇੱਥੇ ਪੱਠੇ ਤੂੜੀ ਵਾਧੂ।
ਆ ਗਾਂ ਆਪੇ ਖਾਂਦੀ।
ਮੈਂ ਤਾਂ ਉਹਨੂੰ ਬੜਾ ਜ਼ੋਰ ਲਾਇਆ। ਹਾਂਜੀ। ਘਰ ਵਾਲੇ ਵਿਚਾਰੇ ਚਾਹ ਪਾਣੀ ਪੀਣ ਵਾਲੇ, ਉਹ ਗਾੜੀਓਂ ਜਿੱਦ ਫੜ ਕੇ, ਨਹੀਂ ਮੇਰੇ ਤੇ 20 ਦੀ ਆ।
ਹਾਂ, ਠੀਕ ਆ।
ਤੇ ਮਹੀਨਾ ਉਸ ਹਿਸਾਬ ਨਾਲ, ਮਾਤਾ ਦੇ ਹਿਸਾਬ ਨਾਲ 25 ਤੋਂ 27 ਦਿਨ ਰਹਿ ਗਏ। ਤੇ ਬਾਕੀ ਕਿਸਮਤ।
ਬਸ, ਬਸ। ਚਲੋ।
ਹਨਾ, ਗਰੰਟੀਆਂ ਤੇ ਘਰਾਂ ਦੀਆਂ ਹੁੰਦੀਆਂ, ਬਾਹਰ ਦੀਆਂ
ਹੁਣ ਫਿਰ ਗਰੰਟੀਆਂ। ਕਿੰਨੇ ਦੀ ਜੀ ਫਿਰ? ਹੈਂ? ਕਿੰਨੇ ਦੀ ਦੇ ਦਈਏ?
ਉਹਨੂੰ ਮੈਂ ਕਹਾਂਗੇ 15 16 ਦੀ ਦੇ ਦੇ।
ਚਲੋ, ਜਾਣ ਦੇ।
15 ਦਿੰਦੇ ਇਹ ਬੜਾ ਜ਼ੋਰ ਲਾਉਂਦੇ।
ਚੱਲ ਜਾਣ ਦੇ, ਬਸ ਜਾਣ ਦੇ।
ਤੇ ਇੱਥੇ 15 16 ਦੀ ਉਹਨੂੰ ਕਹਿ ਕਵਾ ਕੇ, ਨਹੀਂ ਤਾਂ ਆਖਾਂ ਮਾਤਾ ਸਾਂਭ ਲਾ ਚਾਰ ਦਿਨ।
ਬਿਲਕੁਲ ਬਿਲਕੁਲ, ਆਹੋ ਜੀ।
ਹਨਾ ਵੀ ਤੇਰੀ ਮਰਜ਼ੀ ਆ।
ਹਾਂਜੀ, ਹਾਂ।
ਨਹੀਂ ਤਾਂ ਇੱਥੇ ਪੱਠੇ ਖਾ ਕੇ ਫਿਰ 20 ਤੋਂ ਉਦੋਂ ਹੀ ਵੱਟਿਆ ਜਾਣਾ ਵਾ ਜੇ ਤਿਆਰ ਹੋਈ।
ਚਲੋ ਬਿਲਕੁਲ।
ਇਹੋ ਸੰਦੀਪ ਜੀ ਆਪਣੇ ਕੋਲ ਮਾਲ ਆ ਤੇ ਅੱਜ ਵੀਰਵਾਰ ਵਾ।
ਅੱਜ ਵੀਡੀਓ ਆ ਜਾਣੀ।
ਤੇ ਆਪਣੀ 12 ਤਰੀਕ ਵਾ, ਟਾਈਮ ਸ਼ਾਮ ਦਾ ਹੋ ਗਿਆ, 3 ਵੱਜ ਗਏ ਆ, 3:30, 4, 4 ਵਜੇ ਵੀਡੀਓ ਆ ਜਾਣੀ ਆ।
ਬਿਲਕੁਲ।
ਸ਼ਾਮਾਂ ਤੱਕ ਆ ਨਜ਼ਾਰੇ ਜਿੱਦਾਂ ਮਰਜ਼ੀ ਲੁੱਟੋ, ਇਹ ਵਿਕ ਜਾਣੀਆਂ।
ਚਲੋ।
ਤੇ ਆਨਲਾਈਨ ਮੇਰਾ ਵੀਰ ਪੁਰਾਣੇ ਵੀਰਾਂ ਵਾਸਤੇ ਆ, ਨਵਾਂ ਆ ਕੇ ਚੈੱਕ ਪਾਸ ਆਪਣਾ ਸਾਰਾ ਕੁਝ ਕਰੋ ਤੇ ਲੈ ਕੇ ਜਾਓ।
ਬਿਲਕੁਲ ਜੀ।
ਠੀਕ ਵਾ ਨਾ?
ਹਾਂਜੀ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।